ਬਾਈ, ਜਿਵੇਂ ਅੱਜ ਮੈਂ ਸਵੇਰੇ ਸਵੇਰੇ ਉੱਠਿਆ ਨਾ, ਤਾਂ ਪਹਿਲਾਂ ਪਹਿਲਾਂ ਮੁਰਗਿਆਂ ਨੂੰ ਖੋਲ੍ਹਤਾ। ਫੀਡ ਖਤਮ ਹੋ ਰੱਖੀ ਸੀ ਤਾਂ ਚੌਲ ਪਏ ਸੀ, ਉਹ ਇਹਨਾਂ ਨੂੰ ਪਾ ਕੇ ਖੁੱਲ੍ਹੇ ਛੱਡਤਾ, ਕਿਉਂਕਿ ਫੀਡ ਨਹੀਂ ਹੁੰਦੀ ਤਾਂ ਇਹਨਾਂ ਨੂੰ ਇੱਦਾਂ ਦੇ ਦਾਣਾ ਵਗੈਰਾ ਪਾ ਦਿੰਦਾ ਹੁੰਦਾ ਮੈਂ ਕਦੇ ਕਦੇ, ਪਰ ਜ਼ਿਆਦਾ ਟਾਈਮ ਨਹੀਂ ਛੱਡਦਾ ਹੁੰਦਾ। ਫੀਡ ਤਾਂ ਆਪਾਂ ਲਈ ਆਉਣੀ ਆ। ਅਤੇ ਬਾਕੀ ਸਕੂਬੀ ਨੂੰ ਅਤੇ ਯੂਵੀ ਨੂੰ ਵੀ ਆਪਾਂ ਨੇ ਇੱਥੇ ਹੀ ਛੱਡਤਾ। ਯੂਵੀ ਪਤਾ ਨਹੀਂ ਕਿੱਥੇ ਆ, ਇੱਥੇ ਕਿਤੇ ਘੁੰਮਦਾ ਹੋਣਾ, ਥੋੜ੍ਹੀ ਦੇਰ ਤੱਕ ਆ ਜਾਣਾ ਉਹਨੇ, ਇੱਥੇ ਬੈਠਾ ਰਹਿਣਾ। ਅਤੇ ਬਾਕੀ ਆ ਬਰਡ ਤੁਸੀਂ ਦੇਖ ਸਕਦੇ ਹੋ, ਧੁੱਪ ਨਿਕਲੀ ਆ ਕਾਫੀ ਦਿਨਾਂ ਬਾਅਦ, ਮਾੜਾ ਮੋੜੇ ਬੱਦਲ ਆਈ ਜਾਂਦੇ ਨੇਗੇ, ਪਰ ਧੁੱਪ ਨਿਕਲੀ ਆ, ਫਾਰਮ ਗਿੱਲਾ ਹੋ ਰੱਖਿਆ, ਇਹ ਵੀ ਹੌਲੀ ਹੌਲੀ ਸੁੱਕ ਜੂਗਾ। ਬਾਕੀ ਦੂਜਾ ਛੋਟਾ ਜਿਹਾ ਪਤਾ ਨਹੀਂ ਕਤੂਰਾ ਕਿੱਧਰ ਗਿਆ ਆਪਣਾ, ਇੱਥੇ ਹੀ ਦੇਖਦਾ ਇੱਕ ਆਹ ਬੈਠਾ, ਇਹ ਇੱਥੇ ਹੀ ਬੈਠਦਾ, ਪਤਾ ਨਹੀਂ ਕਿਵੇਂ ਇਹਨੂੰ ਜਗ੍ਹਾ ਵਧੀਆ ਲੱਗਦੀ ਆ। ਬਾਕੀ ਬਈ ਯਾਰ, ਕਈ ਦਿਨ ਹੋ ਗਏ ਵੀਡੀਓ ਨਹੀਂ ਬਣਾ ਪਾ ਰਹੇ ਸੀ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਸੀ, ਤਾਂ ਫੋਨ ਲੈ ਕੇ ਆਉਣਾ ਫਾਰਮ ਦੇ ਵਿੱਚ ਨਾ ਬੜਾ ਔਖਾ ਲੱਗਦਾ ਹੁੰਦਾ ਸੀ, ਗਿੱਲਾ ਹੋ ਜਾਂਦਾ ਸੀ ਫਾਰਮ, ਤਾਂ ਇਸ ਕਰਕੇ ਬਾਈ ਜੀ ਵੀਡੀਓ ਵੀ ਨਹੀਂ ਬਣਾ ਪਾਉਂਦੇ ਸੀ। ਅਤੇ ਕੁਛ ਕੁ ਦਿਨ ਥੋੜ੍ਹੇ ਜਿਹੇ ਜਲਦੀ ਜਲਦੀ ਚ ਲੰਘ ਰਹੇ ਨੇ, ਕਾਹਲੀ ਚ ਲੰਘ ਰਹੇ ਨੇ, ਕੰਮ ਬਹੁਤ ਹੁੰਦੇ ਨੇ, ਇਸੇ ਕਰਕੇ ਬਾਈ ਮੈਂ ਵੀਡੀਓ ਵੀ ਨਹੀਂ ਬਣਾ ਪਾ ਰਿਹਾ ਕੋਈ ਮੇਨ ਟੋਪਿਕ ਦੇ ਉੱਤੇ। ਅਤੇ ਅੱਜ ਵੀ ਬਸ ਮੈਂ ਜਾਣ ਲੱਗਿਆ ਸੀ ਅਤੇ ਤਿਆਰ ਹੋਈ ਬੈਠਾ ਸੀਗਾ, ਮੈਂ ਕਿਹਾ ਚਲੋ ਜਾਣ ਲੱਗੇ ਇੱਕ ਵਾਰ ਵੀਡੀਓ ਬਣਾ ਕੇ ਥੋੜ੍ਹੀ ਜਿਹੀ ਇਨਫੋਰਮੇਸ਼ਨ ਜਿਹੀ ਦੇ ਦਾਂ, ਅਪਡੇਟ ਦਿੱਤਾ ਫਾਰਮ ਦੇ ਉੱਤੇ, ਕਿਉਂਕਿ ਕਈ ਜਣਿਆਂ ਦੇ ਫਿਰ ਕਮੈਂਟ ਜਾਂ ਫੋਨ ਆਉਣ ਲੱਗ ਜਾਂਦੇ ਹੁੰਦੇ, ਵੀਰੇ ਵੀਡੀਓ ਬਣਾਈ ਨਹੀਂ ਅੱਜ, ਹੈ ਨਾ। ਤਾਂ ਕਰਕੇ ਮੈਂ ਸੋਚਿਆ ਵੀ ਵੀਡੀਓ ਵੀ ਬਣਾ ਦਈਏ ਆਪਾਂ। ਇਸ ਕਰਕੇ ਬਸ ਜਾਣ ਲੱਗਿਆ ਮੈਂ ਜ਼ਿਆਦਾ ਨਹੀਂ, 2 ਕੁ ਮਿੰਟ ਦੀ ਵੀਡੀਓ ਮੈਂ ਕਿਹਾ ਚਲੋ ਬਣਾ ਕੇ ਥੋੜ੍ਹੇ ਬਹੁਤੇ ਫਾਰਮ ਦੀ ਅਪਡੇਟ ਦੇ ਕੇ ਆਪਾਂ ਚਲੇ ਜਾਵਾਂਗੇ। ਬਾਈ, ਜਿਹੜੇ ਵੀਰ ਨਾ ਆਪਾਂ ਨੂੰ ਕਮੈਂਟ ਕਰਦੇ ਹੁੰਦੇ ਨੇ, ਕਈ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਨੇ, ਜ਼ਿਆਦਾਤਰ ਮੇਰੇ ਨਾਲ ਇਹੋ ਜਿਹੇ ਬੰਦੇ ਹੁੰਦੇ ਨੇ ਅਤੇ ਉਹਨਾਂ ਕੋਲੇ ਘਰ ਦੀ ਵਿੱਚ ਜਗ੍ਹਾ ਨਹੀਂ ਹੁੰਦੀ, ਸ਼ਹਿਰਾਂ 'ਚ ਰਹਿੰਦੇ ਨੇ ਅਤੇ ਘਰ ਦੀ ਛੱਤ ਤੋਂ ਸ਼ੁਰੂ ਕਰਨਾ ਚਾਹੁੰਦੇ ਹੁੰਦੇ ਨੇ। ਤਾਂ ਮੈਂ ਉਹਨਾਂ ਵੀਰਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਬਾਈ ਜੀ, ਮੈਂ ਵੀ ਇੱਦਾਂ ਹੀ ਸ਼ੁਰੂ ਕਰਿਆ ਸੀਗਾ ਅਤੇ ਮੇਰੇ ਨਾਲ ਉਹੋ ਜਿਹੀ ਆਡੀਅੰਸ ਮੇਰੇ ਨਾਲ ਜੁੜੀ ਹੋਈ ਆ, ਕਿਉਂਕਿ ਮੈਂ ਵੀ ਘਰ ਦੀ ਛੱਤ ਤੋਂ ਸ਼ੁਰੂ ਕਰਿਆ ਸੀ। ਤੁਸੀਂ ਵੀ ਕਰਨਾ ਤਾਂ ਕਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ ਵੀਰੇ। ਸਾਈਜ਼ ਵਗੈਰਾ ਸਾਰਾ ਕੁਛ A to Z complete information ਮੈਂ ਇਸ ਚੈਨਲ ਦੇ ਉੱਤੇ ਪਾਈ ਹੋਈ ਆ ਆਲਰੇਡੀ, ਸਾਰੀਆਂ ਵੀਡੀਓ ਬਣੀਆਂ ਹੋਈਆਂ ਨੇ, ਤੁਸੀਂ ਜਾ ਕੇ ਉਹ ਵੀਡੀਓ ਦੇਖ ਸਕਦੇ ਹੋਗੇ। ਅਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਇੰਨਾ ਹੀ ਦੱਸਣਾ ਸੀ ਤੁਹਾਨੂੰ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।